ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ ਤੇ ਅਸੀਂ ਕਰ ਰਹੇ ਹਾਂ U G C net ਤੇ punjabi master cadre paper ਦੀ ਪ੍ਰੈਪਰੇਸ਼ਨ। ਤਾਂ ਅੱਜ ਅਸੀਂ ਕਰਾਂਗੇ ਗੁਰਮੁਖ ਸਿੰਘ ਮੁਸਾਫਿਰ। ਹਾਂਜੀ, ਤਾਂ ਅੱਜ ਦਾ ਫਸਟ ਪ੍ਰਸ਼ਨ ਹੈ, ਗੁਰਮੁਖ ਸਿੰਘ ਮੁਸਾਫਿਰ ਦਾ ਜਨਮ ਕਦੋਂ ਹੋਇਆ ਸੀ? ਅਠਾਰਾਂ ਸੌ ਨੜਿਨਵੇਂ ਅਧਵਾਲ ਵਿੱਚ। ਗੁਰਮੁਖ ਸਿੰਘ ਮੁਸਾਫਿਰ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਨੜਿਨਵੇਂ ਅਧਵਾਲ। ਗੁਰਮੁਖ ਸਿੰਘ ਮੁਸਾਫਿਰ ਮੁੱਖ ਮੰਤਰੀ ਕਦੋਂ ਬਣੇ ਸਨ? ਗੁਰਮੁਖ ਸਿੰਘ ਮੁਸਾਫਿਰ ਮੁੱਖ ਮੰਤਰੀ ਕਦੋਂ ਬਣੇ ਸਨ? ਉੱਨੀ ਸੌ ਛਿਆਹਠ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਨੂੰ ਸਾਹਿਤ ਅਕਾਦਮੀ ਅਵਾਰਡ ਕਿਸ ਰਚਨਾ ਲਈ ਮਿਲਿਆ ਸੀ? ਹਾਂਜੀ, ਤਾਂ ਕਿਸ ਰਚਨਾ ਦੇ ਲਈ ਮਿਲਿਆ ਸੀ ਉਹਨਾਂ ਨੂੰ? ਉਰਵਾਰ ਪਾਰ ਉੱਨੀ ਸੌ ਅਠੱਤਰ ਦੇ ਵਿੱਚ। ਉਰਵਾਰ ਪਾਰ ਉੱਨੀ ਸੌ ਅਠੱਤਰ। ਗੁਰਮੁਖ ਸਿੰਘ ਮੁਸਾਫਿਰ ਦੀ ਮੌਤ ਕਿੱਥੇ ਹੋਈ ਸੀ? ਦਿੱਲੀ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਦੀ ਮੌਤ ਕਿੱਥੇ ਹੋਈ ਸੀ? ਦਿੱਲੀ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਕਹਾਣੀਕਾਰ ਹੋਣ ਦੇ ਨਾਲ ਨਾਲ ਹੋਰ ਕੀ ਸੀ? ਤਾਂ ਇੱਕ ਕਵੀ ਸਨ, ਸਿਆਸਤਦਾਨ ਸਨ, ਆਜ਼ਾਦੀ ਘੁਲਾਟੀਏ ਸਨ। ਗੁਰਮੁਖ ਸਿੰਘ ਮੁਸਾਫਿਰ ਗੁਰਦੁਆਰਾ ਸੁਧਾਰ ਲਹਿਰ ਵਿੱਚ ਕਦੋਂ ਸ਼ਾਮਿਲ ਹੋਏ? ਤਾਂ ਉਹ ਹੋਏ ਸਨ ਉੱਨੀ ਸੌ ਬਾਈ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਗੁਰਦੁਆਰਾ ਸੁਧਾਰ ਲਹਿਰ ਵਿੱਚ ਉੱਨੀ ਸੌ ਬਾਈ ਦੇ ਵਿੱਚ ਸ਼ਾਮਿਲ ਹੋਏ ਸਨ। ਗੁਰਮੁਖ ਸਿੰਘ ਮੁਸਾਫਿਰ ਕ੍ਰਮ ਕਿੰਨੀ ਵਾਰ ਲੋਕ ਸਭਾ ਦੇ ਮੈਂਬਰ ਵਜੋਂ ਚੁਣੇ ਚੋਣ ਜਿੱਤੇ ਅਤੇ ਕਿੰਨੀ ਵਾਰ ਰਾਜ ਸਭਾ ਦੇ ਮੈਂਬਰ ਚੁਣੇ ਗਏ? ਲੋਕ ਸਭਾ ਦੇ ਮੈਂਬਰ ਵਜੋਂ ਤਿੰਨ ਵਾਰ ਉਹ ਚੋਣ ਜਿੱਤੇ ਅਤੇ ਦੋ ਵਾਰ ਉਹ ਰਾਜ ਸਭਾ ਦੇ ਮੈਂਬਰ ਬਣੇ ਸਨ। ਪੈਪਸੂ ਸਰਕਾਰ ਨੇ ਗੁਰਮੁਖ ਸਿੰਘ ਮੁਸਾਫਿਰ ਨੂੰ ਹਾਂਜੀ, ਅੱਗੇ ਹੈ, ਪੈਪਸੂ ਸਰਕਾਰ ਨੇ ਗੁਰਮੁਖ ਸਿੰਘ ਮੁਸਾਫਿਰ ਨੂੰ ਕਿਹੜਾ ਸਨਮਾਨ ਦਿੱਤਾ ਸੀ? ਦੇਸ਼ ਕਵੀ ਦਾ। ਪੈਪਸੂ ਸਰਕਾਰ ਨੇ ਗੁਰਮੁਖ ਸਿੰਘ ਮੁਸਾਫਿਰ ਨੂੰ ਕਿਹੜਾ ਸਨਮਾਨ ਦਿੱਤਾ ਸੀ? ਦੇਸ਼ ਕਵੀ ਦਾ। ਕਿਹੜਾ ਪੁਰਸਕਾਰ ਗੁਰਮੁਖ ਸਿੰਘ ਮੁਸਾਫਿਰ ਨੂੰ ਮੌਤ ਤੋਂ ਬਾਅਦ ਮਿਲਿਆ ਸੀ?
ਤਾਂ ਮਿਲਿਆ ਸੀ ਉਹਨਾਂ ਨੂੰ ਸਾਹਿਤ ਅਕਾਦਮੀ ਉੱਨੀ ਸੌ ਅਠੱਤਰ ਦੇ ਵਿੱਚ ਮਿਲਿਆ ਸੀ। ਤਾਂ ਪਦਮ ਵਿਭੂਸ਼ਣ ਉਹਨਾਂ ਨੂੰ ਮਿਲਿਆ ਸੀ ਉੱਨੀ ਸੌ ਛਿਹੱਤਰ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਕਿਸ ਅਖਬਾਰ ਦੇ ਸੰਪਾਦਕ ਵੀ ਰਹੇ ਸਨ? ਤੇ ਅਕਾਲੀ ਦੇ ਅਕਾਲੀ ਦੇ ਉਹ ਸੰਪਾਦਕ ਵੀ ਰਹੇ ਸਨ। ਗੁਰਮੁਖ ਸਿੰਘ ਮੁਸਾਫਿਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਸਬਰ ਦੇ ਬਾਣ। ਗੁਰਮੁਖ ਸਿੰਘ ਮੁਸਾਫਿਰ ਦਾ ਪਹਿਲਾ ਕਾਵਿ ਸੰਗ੍ਰਹਿ ਕਿਹੜਾ ਸੀ? ਸਬਰ ਦੇ ਬਾਣ। ਹਾਂਜੀ, ਅੱਗੇ ਹੈ ਗੁਰਮੁਖ ਸਿੰਘ ਮੁਸਾਫਿਰ ਦਾ ਪਹਿਲਾ ਕਹਾਣੀ ਸੰਗ੍ਰਹਿ ਕਿਹੜਾ ਸੀ? ਗੁਟਾਰ। ਗੁਰਮੁਖ ਸਿੰਘ ਮੁਸਾਫਿਰ ਦਾ ਪਹਿਲਾ ਕਹਾਣੀ ਸੰਗ੍ਰਹਿ ਸੀ ਗੁਟਾਰ। ਗੁਰਮੁਖ ਸਿੰਘ ਮੁਸਾਫਿਰ ਅਕਾਲ ਤਖਤ ਦੇ ਜਥੇਦਾਰ ਕਿੰਨੀ ਦੇਰ ਤੱਕ ਰਹੇ? ਇੱਕ ਸਾਲ ਤੱਕ ਰਹੇ ਸਨ। ਗੁਰਮੁਖ ਸਿੰਘ ਮੁਸਾਫਿਰ ਦੀ ਪ੍ਰਵਿਰਤੀ ਕਿਹੋ ਜਿਹੀ ਸੀ? ਤਾਂ ਆਦਰਸ਼ਵਾਦੀ ਪ੍ਰਵਿਰਤੀ ਦੇ ਸਨ ਉਹ, ਆਦਰਸ਼ਵਾਦੀ ਪ੍ਰਵਿਰਤੀ ਦੇ ਸਨ। ਪੰਦਰਵਾਂ ਪ੍ਰਸ਼ਨ ਹੈ, ਜੇਲ੍ਹਾਂ ਵਿੱਚ ਹਾਂਜੀ, ਪੰਦਰਵਾਂ ਪ੍ਰਸ਼ਨ ਹੈ, ਜੇਲ੍ਹਾਂ ਵਿੱਚ ਸੁਧਾਰ ਕਰਨਾ ਹੋਵੇ ਤਾਂ ਮੁਸਾਫਿਰ ਦੀਆਂ ਕਹਾਣੀਆਂ ਨੂੰ ਪੜ੍ਹਨਾ ਚਾਹੀਦਾ ਹੈ, ਕਿਸਨੇ ਕਿਹਾ ਹੈ? ਤਾਂ ਇਹ ਕਿਹਾ ਹੈ ਪ੍ਰਿੰਸੀਪਲ ਤੇਜਾ ਸਿੰਘ ਨੇ। ਹਾਂਜੀ, ਅੱਗੇ ਹੈ ਸੋਲਾਂ ਪ੍ਰਸ਼ਨ, ਗੁਰਮੁਖ ਸਿੰਘ ਮੁਸਾਫਿਰ ਦੀਆਂ ਹਾਸ ਰਸੀ ਕਹਾਣੀਆਂ ਦੇ ਨਾਂ। ਤਾਂ ਉਹਨਾਂ ਦੀ ਹਾਸ ਰਸੀ ਕਹਾਣੀਆਂ ਹਨ ਅੱਲਾ ਰਹਿਮ ਕਰੇ, ਚੁਸਤ ਮਹਿਕਮਾ, ਵੇ ਵੀਰਾ ਤੇਰੇ ਬੱਚੜੇ ਜੀਣ, ਵੇ ਵੀਰਾ ਤੇਰੇ ਬੱਚੇ ਬੱਚੜੇ ਜੀਣ। ਹਾਂਜੀ, ਅੱਗੇ ਹੈ ਸਤਾਰਾਂ ਪ੍ਰਸ਼ਨ, ਭਾਰਤ ਸਰਕਾਰ ਨੇ ਗੁਰਮੁਖ ਸਿੰਘ ਮੁਸਾਫਿਰ ਦੇ ਨਾਂ 'ਤੇ ਡਾਕ ਟਿਕਟ ਕਦੋਂ ਸ਼ੁਰੂ ਕੀਤਾ ਸੀ? ਤਾਂ ਦੋ ਹਜ਼ਾਰ ਇੱਕ ਦੇ ਵਿੱਚ। ਸਹਿਜ ਸੇਤੀ ਹੈ ਕਾਵਿ ਸੰਗ੍ਰਹਿ। ਸਹਿਜ ਸੇਤੀ ਕੀ ਹੈ? ਕਾਵਿ ਸੰਗ੍ਰਹਿ ਹੈ। ਰਤਨ ਅਤੇ ਅਜ਼ੀਜ਼ ਕਿਸ ਕਹਾਣੀ ਦੇ ਪਾਤਰ ਹਨ? ਤਾਂ ਰਤਨ ਅਤੇ ਅਜ਼ੀਜ਼ ਉਰਵਾਰ ਪਾਰ ਕਹਾਣੀ ਦੇ ਪਾਤਰ ਹਨ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ ਕਰ ਦਿਓ ਪਲੀਜ਼।
ਦੇਸ਼ ਕਵੀ ਦਾ ਖਿਤਾਬ ਕਦੋਂ ਮਿਲਿਆ? ਦੇਸ਼ ਕਵੀ ਦਾ ਖਿਤਾਬ ਕਦੋਂ ਮਿਲਿਆ ਸੀ ਉਹਨਾਂ ਨੂੰ? ਉੱਨੀ ਸੌ ਪਚਵੰਜਾ ਦੇ ਵਿੱਚ। ਗੁਰਮੁਖ ਸਿੰਘ ਮੁਸਾਫਿਰ ਅਨੁਸਾਰ ਉਹਨਾਂ ਦੀ ਸ਼ਾਇਰੀ ਦਾ ਮੁੱਢ ਕਿਸ ਕਲਾਸ ਵਿੱਚ ਪੜ੍ਹਦਿਆਂ ਬੱਝਾ ਸੀ? ਅੱਠਵੀਂ ਦੇ ਵਿੱਚ। ਠੀਕ ਹੈ, ਸ਼ਾਇਰੀ ਦਾ ਮੁੱਢ ਅੱਠਵੀਂ ਕਲਾਸ ਦੇ ਵਿੱਚ ਬੱਚਾ ਬੱਝਾ। ਕੰਧਾਂ ਬੋਲ ਪਈਆਂ ਕਹਾਣੀ ਸੰਗ੍ਰਹਿ ਵਿੱਚ ਕਿਸ ਤਰ੍ਹਾਂ ਦੇ ਭਾਵ ਪ੍ਰਗਟ ਕੀਤੇ ਹਨ? ਮਨੋਵਿਗਿਆਨ, ਮਾਨਵਵਾਦ ਤੇ ਮਨੁੱਖਵਾਦੀ। ਠੀਕ ਹੈ, ਕੰਧਾਂ ਬੋਲ ਪਈਆਂ ਕਹਾਣੀ ਸੰਗ੍ਰਹਿ ਦੇ ਵਿੱਚ ਕਿਸ ਤਰ੍ਹਾਂ ਦੇ ਭਾਵ ਪ੍ਰਗਟ ਹਨ? ਮਨੋਵਿਗਿਆਨ, ਮਾਨਵਵਾਦੀ ਤੇ ਮਨੁੱਖਵਾਦ। ਹਾਂਜੀ, ਅੱਗੇ ਹੈ ਪ੍ਰਸ਼ਨ ਬਾਈਵਾਂ। ਗੁਰਮੁਖ ਸਿੰਘ ਮੁਸਾਫਿਰ ਦਾ ਜੀਵਨ ਕਾਲ ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਛਿਆਹਠ, ਸਿਕਸਟੀ ਸਿਕਸ। ਗੁਰਮੁਖ ਸਿੰਘ ਮੁਸਾਫਿਰ ਸਨ ਦੇਸ਼ ਭਗਤ, ਰਾਜਨੇਤਾ ਤੇ ਲੇਖਕ। ਗੁਰਮੁਖ ਸਿੰਘ ਮੁਸਾਫਿਰ ਸਨ ਦੇਸ਼ ਭਗਤ, ਰਾਜਨੇਤਾ ਤੇ ਲੇਖਕ। ਗੁਰਮੁਖ ਸਿੰਘ ਮੁਸਾਫਿਰ ਸਨ ਦੇਸ਼ ਭਗਤ, ਰਾਜਨੇਤਾ ਤੇ ਲੇਖਕ। ਜੇਲ੍ਹ ਵਿੱਚ ਮਿਲਣ ਆਉਣ ਵਾਲੇ ਪਰਿਵਾਰਾਂ ਦੀਆਂ ਮੁਸ਼ਕਲਾਂ ਅਤੇ ਉਹਨਾਂ ਨਾਲ ਬਦਸਲੂਕੀ ਦਾ ਬਿਆਨ ਕਿਸ ਕਹਾਣੀ ਵਿੱਚ ਹੈ? ਤਾਂ ਇਹ ਹੈ ਮੁਲਾਕਾਤ ਦੇ ਵਿੱਚ। ਗੁਰਮੁਖ ਸਿੰਘ ਤੇ ਕਿਸ ਖੂਨੀ ਸਾਕੇ ਦਾ ਪ੍ਰਭਾਵ ਪਿਆ? ਜਲਿਆਂਵਾਲਾ ਬਾਗ ਦਾ। ਗੁਰਮੁਖ ਸਿੰਘ ਮੁਸਾਫਿਰ ਨੂੰ ਗੁਰੂ ਕਾ ਬਾਗ ਮੋਰਚੇ ਵਿੱਚ ਗ੍ਰਿਫਤਾਰ ਕਦੋਂ ਕੀਤਾ ਗਿਆ ਸੀ? ਤਾਂ ਉੱਨੀ ਸੌ ਬਾਈ ਦੇ ਵਿੱਚ ਕੀਤਾ ਗਿਆ ਸੀ। ਹਾਂਜੀ, ਤਾਂ ਅੱਗੇ ਹੈ, ਗੁਰਮੁਖ ਸਿੰਘ ਮੁਸਾਫਿਰ ਦੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਦੋਂ ਤੋਂ ਕਦੋਂ ਤੱਕ ਰਹੇ ਸਨ? ਤਾਂ ਉਹ ਰਹੇ ਸਨ ਉੱਨੀ ਸੌ ਤੀਹ ਤੋਂ ਉੱਨੀ ਸੌ ਇਕੱਤੀ ਤੱਕ। ਤੇ ਉਹਨਾਂ ਦੇ ਕਹਾਣੀ ਸੰਗ੍ਰਹਿ ਹਨ ਅੱਗੇ: ਕੰਧਾਂ ਬੋਲ ਪਈਆਂ, ਸਭ ਹਰਸ਼ਾ, ਉਰਵਾਰ ਪਾਰ, ਵੱਖਰੀ ਦੁਨੀਆ, ਅੱਲਾ ਵਾਲੇ, ਸਤਾਈ ਜਨਵਰੀ, ਆਲ੍ਹਣੇ ਦੇ ਬੋਟ, ਗੁਟਾਰ, ਸਸਤਾ ਤਮਾਸ਼ਾ, ਠੀਕ ਹੈ, ਉਹਨਾਂ ਦੇ ਕਹਾਣੀ ਸੰਗ੍ਰਹਿ ਹਨ। ਅੱਗੇ ਉਹਨਾਂ ਦੀਆਂ ਕਹਾਣੀਆਂ ਹਨ, ਮਹੱਤਵਪੂਰਨ ਕਹਾਣੀਆਂ: ਚੌਵੀ ਸ਼ੇਰ, ਗੁਟਾਰ, ਡਾਕੂ, ਚੁਸਤ ਮਹਿਕਮਾ, ਸਭ ਅੱਛਾ, ਭਗੌੜਾ, ਖਸਮਾਂ ਖਾਣੇ ਅੱਲਾ ਵਾਲੇ, ਆਲ੍ਹਣੇ ਦੇ ਬੋਟ, ਤਿੰਨ ਰੰਗਾ ਕਫ਼ਨ ਤੇ ਪੋਠੋਹਾਰ ਦੀ ਮਿੱਟੀ। ਲਾਜ ਦੀ ਜੰਝ, ਕੁੱਤੇ ਵਾਲੀ ਰਾਣੀ, ਸ਼ੱਕ ਦਾ ਸ਼ਿਕਾਰ। ਗੁਰਮੁਖ ਸਿੰਘ ਮੁਸਾਫਿਰ ਨੇ ਕਿਸ ਹਸਤੀ ਨਾਲ ਅਧਿਆਪਨ ਕੀਤਾ ਸੀ? ਤਾਂ ਮਾਸਟਰ ਤਾਰਾ ਸਿੰਘ ਦੇ ਨਾਲ। ਪਿੱਛੇ ਜਿਹੜਾ ਅਸੀਂ ਇਹਨਾਂ ਦਾ ਜੀਵਨ ਕਾਲ ਕੇ ਲਿਖਿਆ ਕੀਤਾ ਨਾ, ਉੱਨੀ ਸੌ ਛਿਹੱਤਰ ਤੱਕ ਆ ਉਹਨਾਂ ਦਾ, ਠੀਕ ਹੈ। ਉੱਨੀ ਸੌ ਛਿਆਹਠ ਮੈਂ ਬੋਲ ਦਿੱਤਾ, ਉੱਨੀ ਸੌ ਛਿਹੱਤਰ ਤੱਕ ਹੈ। ਠੀਕ ਹੈ, ਅਠਾਰਾਂ ਸੌ ਨੜਿਨਵੇਂ ਤੋਂ ਉੱਨੀ ਸੌ ਛਿਹੱਤਰ ਤੱਕ ਉਹਨਾਂ ਦਾ ਜੀਵਨ। ਮਿਸਟੇਕ ਹੋ ਗਈ ਮੇਰੇ ਕੋਲ, ਸੌਰੀ। ਗੁਰਮੁਖ ਸਿੰਘ ਮੁਸਾਫਿਰ ਨੇ ਕਿਸ ਹਸਤੀ ਨਾਲ ਅਧਿਆਪਨ ਕੀਤਾ ਸੀ? ਮਾਸਟਰ ਤਾਰਾ ਸਿੰਘ ਦੇ ਨਾਲ। ਗੁਰਮੁਖ ਸਿੰਘ ਮੁਸਾਫਿਰ ਨੇ ਹੇਠਾਂ ਵਿੱਚੋਂ ਕਿਹੜੀ ਸੇਵਾ ਨਿਭਾਈ? ਅਕਾਲ ਤਖਤ ਅੰਮ੍ਰਿਤਸਰ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਰਹੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵੀ ਰਹੇ। ਕਿਸ ਘਟਨਾ ਨੇ ਗੁਰਮੁਖ ਸਿੰਘ ਮੁਸਾਫਿਰ ਨੂੰ ਕਵਿਤਾ ਲਿਖਣ ਦੀ ਪ੍ਰੇਰਨਾ ਦਿੱਤੀ? ਤਾਂ ਜਲਿਆਂਵਾਲੇ ਬਾਗ ਦਾ ਸਾਕਾ ਤੇ ਨਨਕਾਣਾ ਸਾਹਿਬ ਦਾ ਸਾਕਾ। ਹਾਂਜੀ, ਅੱਗੇ ਹੈ, ਗੁਰਮੁਖ ਸਿੰਘ ਮੁਸਾਫਿਰ ਨੂੰ ਕਿਸ ਲਹਿਰ ਵਿੱਚੋਂ ਹਿੱਸਾ ਲੈਣਾ ਲੈਣ ਕਰਕੇ ਜੇਲ੍ਹ ਜਾਣਾ ਪਿਆ ਸੀ? ਤਾਂ ਗੁਰੂ ਕਾ ਬਾਗ ਲਹਿਰ, ਨਾ ਮਿਲਵਰਤਨ ਲਹਿਰ, ਤਾਂ ਅਸਹਿਯੋਗ ਅੰਦੋਲਨ। ਗੁਰਮੁਖ ਸਿੰਘ ਨੂੰ ਆਜ਼ਾਦੀ ਤੋਂ ਬਾਅਦ ਕਿਸ ਪਾਰਟੀ ਨੇ ਪੰਜਾਬ ਪ੍ਰਦੇਸ਼ ਲਈ ਪ੍ਰਧਾਨ ਚੁਣਿਆ ਸੀ? ਕਾਂਗਰਸ ਨੇ। ਗੁਰਮੁਖ ਸਿੰਘ ਪਹਿਲੀ ਵਾਰ ਪਾਰਲੀਮੈਂਟ ਵਿੱਚ ਮੈਂਬਰ ਚੁਣੇ ਗਏ ਸਨ ਉੱਨੀ ਸੌ ਬਵੰਜਾ ਦੇ ਵਿੱਚ, ਠੀਕ ਹੈ। ਗੁਰਮੁਖ ਸਿੰਘ ਮੁਸਾਫਿਰ ਪੰਜਾਬ ਸੂਬੇਦਾਰ ਦੇ ਪਹਿਲੇ ਡੈਸ਼ ਬਣੇ ਸਨ, ਤਾਂ ਮੁੱਖ ਮੰਤਰੀ। ਠੀਕ ਹੈ, ਗੁਰਮੁਖ ਸਿੰਘ ਮੁਸਾਫਿਰ ਪੰਜਾਬ ਸੂਬੇ ਦੇ ਪਹਿਲੇ ਡੈਸ਼ ਬਣੇ, ਮੁੱਖ ਮੰਤਰੀ। ਰਾਜ ਸਭਾ ਦੇ ਮੈਂਬਰ ਰਹੇ ਸਨ ਉਹ ਉੱਨੀ ਸੌ ਅਠਾਹਠ ਤੋਂ ਉੱਨੀ ਸੌ ਚੁਹੱਤਰ ਤੱਕ, ਠੀਕ ਹੈ। ਦੋ ਦੂਜੀ ਵਾਰ ਬਣੇ ਸਨ, ਤਾਂ ਦੂਸਰੀ ਵਾਰ ਉਹ ਬਣੇ ਸਨ ਚੁਹੱਤਰ ਤੋਂ ਉੱਨੀ ਸੌ ਛਿਹੱਤਰ ਤੱਕ, ਠੀਕ ਹੈ।
ਹਾਂਜੀ, ਅੱਗੇ ਹੈ, ਮੁਸਾਫਿਰ ਨੇ ਨਨਕਾਣਾ ਸਾਹਿਬ ਦੇ ਖੂਨੀ ਸਾਕੇ ਵਿੱਚ ਮਾਰੇ ਇੱਕ ਔਰਤ ਦੇ ਪੰਜ ਪੁੱਤਰਾਂ ਲਈ ਕਿਹੜੀ ਕਵਿਤਾ ਲਿਖੀ? ਰਾਹੀ। ਮੁਸਾਫਿਰ ਦਾ ਕਾਵਿ ਸੁਨੇਹੇ ਕਾਵਿ ਸੰਗ੍ਰਹਿ ਕਦੋਂ ਛਪਿਆ ਸੀ? ਤਾਂ ਉੱਨੀ ਸੌ ਪਚਵੰਜਾ ਦੇ ਵਿੱਚ। ਗੁਰਮੁਖ ਸਿੰਘ ਸਿੰਘ ਬਾਰੇ, ਮੁਸਾਫਿਰ ਦੀ ਕਵਿਤਾ ਕਿਸ ਨੇ ਸੰਪਾਦਿਤ ਕੀਤਾ? ਕਰਤਾਰ ਸਿੰਘ ਦੁੱਗਲ ਨੇ। ਕਿਹੜਾ ਸੰਗ੍ਰਹਿ ਸੁਰਜੀਤ ਸਿੰਘ ਸੇਠੀ ਨੇ ਸੰਪਾਦਿਤ ਕੀਤਾ ਸੀ? ਅੱਲਾਹ ਵਾਲੇ। ਕੁਟਾਰ ਦਾ ਮੁੱਖ ਪਾਤਰ ਕੌਣ ਹੈ? ਟਿੱਕਾ ਖਾਂ। ਆਲ੍ਹਣੇ ਦੇ ਬੋਟ ਕਹਾਣੀ ਕਿਸ ਭਾਵ ਨੂੰ ਉਜਾਗਰ ਕਰਦੀ ਹੈ? ਆਜ਼ਾਦੀ ਦੇ ਘੋਲ ਨੂੰ। ਆਲ੍ਹਣੇ ਦੇ ਬੋਟ ਕਿਸ ਭਾਵ ਨੂੰ ਉਜਾਗਰ ਕਰਦੀ ਹੈ? ਤਾਂ ਆਲ੍ਹਣੇ ਦੇ ਬੋਟ ਨੂੰ। ਆਜ਼ਾਦੀ ਦੇ ਘੁਲਾਟੀਏ ਕਹਾਣੀ ਦੇ ਅੰਤ ਵਿੱਚ ਮੁਸਾਫਿਰ ਕਿਹੜੀਆਂ ਤੁਕਾਂ ਉਚਾਰਨ ਕਰਦਾ ਹੈ? ਕਾਹੇ ਰੇ ਮਨ ਚਿਤਵੇ ਉਦਮੂ ਜਾਂ ਆਹਰ ਹਰੀ ਜੀਉ ਪਰੇ। ਕਹਾਣੀ ਬਾਗੀ ਦੀ ਧੀ ਦਾ ਪਾਤਰ ਹੈ ਕਿਸ਼ਨ ਸਿੰਘ ਲਾਜ। ਬਾਗੀ ਦੀ ਧੀ ਕਿਸ ਦੀ ਕਹਾਣੀ ਹੈ? ਇਹ ਪ੍ਰਸ਼ਨ ਮਾਸਟਰ ਕੈਡਰ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ, ਤਾਂ ਗੁਰਮੁਖ ਸਿੰਘ ਮੁਸਾਫਿਰ। ਕਹਾਣੀ ਜੇਲ੍ਹ ਦੇ ਜੀਵਨ ਨਾਲ ਸੰਬੰਧਿਤ ਹੈ। ਸਭ ਅੱਛਾ ਵੱਖਰੀ ਦੁਨੀਆ। ਕਿਹੜੀ ਸਵੈ ਜੀਵਨੀ ਲਿਖੀ? ਬਾਗੀ ਜਰਨੈਲ, ਨੇਤਾ ਜੀ ਤੇ ਆਜ਼ਾਦ ਹਿੰਦ ਫੌਜ, ਵੀਹਵੀਂ ਸਦੀ ਦੇ ਸ਼ਹੀਦ। ਸਤਾਈ ਜਨਵਰੀ ਦੀ ਸੁਰ ਹੈ ਵਿਅੰਗਾਤਮਕ। ਠੀਕ ਹੈ, ਲਾਈਕ ਨਾ ਕਰਿਓ ਕੋਈ ਵੀ, ਠੀਕ ਹੈ, ਵੀਡੀਓ ਨੂੰ। ਵੀਹਵੀਂ ਸਦੀ ਦੇ ਸ਼ਹੀਦ ਕਿੰਨੇ ਭਾਗਾਂ ਵਿੱਚ ਛਪੀ ਹੈ? ਤਾਂ ਦੋ ਭਾਗਾਂ ਵਿੱਚ ਛਪੀ ਹੈ। ਵੀਹਵੀਂ ਸਦੀ ਦੇ ਸ਼ਹੀਦ। ਗੁਰਮੁਖ ਸਿੰਘ ਨੇ ਕਿਹੜਾ ਕੋਸ਼ ਤਿਆਰ ਕੀਤਾ? ਗੁਰਬਾਣੀ ਕੋਸ਼। ਮੁਸਾਫਿਰ ਨੇ ਕਿਸ ਦੀ ਕਿਤਾਬ ਦਾ ਅਨੁਵਾਦ ਕੀਤਾ? ਮਹਾਤਮਾ ਗਾਂਧੀ ਦੀ ਤੇ ਜੇਮਸ ਐਲਨ ਦੀ।
ਗੁਰਮੁਖ ਸਿੰਘ ਨੂੰ ਅਭਿਨੰਦਨ ਗ੍ਰੰਥ ਕਦੋਂ ਭੇਟ ਕੀਤਾ ਗਿਆ ਸੀ? ਉੱਨੀ ਸੌ ਸਤਾਹਠ ਦੇ ਵਿੱਚ। ਮੁਸਾਫਿਰ ਦੀ ਯਾਦ ਵਿੱਚ ਕਿੰਨੇ ਰੁਪਏ ਦੀ ਡਾਕ ਟਿਕਟ ਜਾਰੀ ਕੀਤੀ ਗਈ ਸੀ ਭਾਰਤ ਸਰਕਾਰ ਵਜੋਂ? ਤਾਂ ਤਿੰਨ ਰੁਪਏ ਦੀ। ਠੀਕ ਹੈ। ਗੁਰਮੁਖ ਸਿੰਘ ਦੀ ਕਿਹੜੀ ਕਹਾਣੀ ਉੱਨੀ ਸੌ ਪੈਂਹਠ ਦੀ ਜੰਗ ਤੇ ਆਧਾਰਿਤ ਹੈ? ਉਰਵਾਰ ਪਾਰ। ਗੁਰਮੁਖ ਸਿੰਘ ਮੁਸਾਫਿਰ ਨੇ ਕਿਸ ਪੱਤਰ ਦੀ ਸੰਪਾਦਨਾ ਕੀਤੀ ਸੀ? ਅੰਮ੍ਰਿਤ, ਅਕਾਲੀ ਤੇ ਨਈ ਸਿਆਸਤ। ਅੰਮ੍ਰਿਤ, ਅਕਾਲੀ ਤੇ ਨਈ ਸਿਆਸਤ। ਹਾਂਜੀ, ਤਾਂ ਪਿਤਾ ਦਾ ਨਾਮ ਸੀ ਉਹਨਾਂ ਦਾ ਸੁਜਾਨ ਸਿੰਘ, ਖੇਤੀਬਾੜੀ ਕਰਦੇ ਸਨ। ਤਾਂ ਐਸੀ ਵੀਡੀਓ ਗੁਰਮੁਖ ਸਿੰਘ ਮੁਸਾਫਿਰ ਤੇ ਕੁਝ ਮਹੱਤਵਪੂਰਨ ਪ੍ਰਸ਼ਨ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਨਾ। ਧੰਨਵਾਦ ਜੀ ਬਹੁਤ ਬਹੁਤ।